ਮਤਲਬ ਕੀ ਨਾਮ ਤੁਹਾਡਾ? ਇਹ ਗ੍ਰੀ ਇਸੰਗ ਟਿਕਟ ਮਾਈ ਤੁਹਾਡੇ। ਵੇਖੋ ਜੀ ਇਹ ਰੋਟੀ ਖਾਣ ਗਏ ਹੀ ਤੇ ਮੈਂ ਹੁਣ ਤੋ ਹਣਾ ਤੇ ਬਾਅਦ ਦੇ ਵਿੱਚ ਮੇਰਾ ਪੀਰ ਸਾਨੂੰ ਇਥੋਂ ਫੋਨ ਗਿਆ ਤੁਹਾਡੀ ਝੁਗਲੀ ਅੱਗ ਲੱਗ ਗਈ ਆ। ਕੰਨੀ ਪਤਾ ਮੇਰਾ ਪੀਰ। ਤਾਂ ਹੁਮਕੀ ਸਿੱਧੇ ਕਰਦੇ। ਇੱਥੇ ਗੋੜ ਦਾ ਕੰਮ ਹੀ ਮੇਰਾ। ਰੋੜਾ ਵਾਲਾ ਵੀ ਇੱਥੇ ਹੀ ਵੱਡਾ। ਹਾਂਜੀ। ਮੈਨੂੰ ਬਖਬਾਰਾਂ ਖਾ ਲੋ ਗੋੜ। ਇਹ ਰੋਟੀ ਖਾਣ ਗਏ ਆ ਤੇ ਰੋਟੀ ਖਾਣ ਆ ਕੇ ਆ ਗਏ ਆ।

ਪਤਾ ਆ ਕੇ ਲੱਗੀ ਕਿਸ ਤਰ੍ਹਾਂ ਪਤਾ ਲੱਗਿਆ ਪਤਾ ਨਹੀਂ ਪਤਾ ਦੇਖਾ ਫੋਨ ਗਿਆ ਵਹਾਨੂੰ ਤੇ ਫਿਰ ਪਤਾ ਲੱਗਾ ਕਿ ਅੱਗ ਲੱਗੀ ਹੈ ਕਿ ਨਹੀਂ ਰੋਟੀ ਖਾਣ ਕੋ ਕਾ ਬਾਅਦ ਚ ਪਤਾ ਲੱਗ ਕਿੰਨੇ ਸੌਂਦੇ ਵੀ ਤੁਸੀਂ ਇੱਥੇ ਹਾਂਜੀ ਸੌਂਦਾ ਵੀ ਇੱਥੇ ਹੀ ਰਹਿਦਾ ਵੀ ਸਾਰਾ ਦਿਨ ਇੱਥੇ ਆ ਗੋੜ ਦੇਤੀ ਦਾ ਉਹ ਗੱਲ ਹੀ ਇਹੋ ਜੀ ਅਸੀਂ ਤਾਂ ਆਪਣੀ ਰੋਟੀ ਕਮਾਉਣੇ ਆ ਤੇ ਖਾਂਦੇ ਹੀ ਕੋਈ ਪਤਾ ਨਹੀਂ ਲੱਗਦਾ ਨਹੀਂ ਹਾਂ ਜੀ ਅੱਗੇ ਵੀ ਇੱਕ ਵਾਰ ਬਾਤ ਆ ਤੇ ਇਹਨਾਂ ਤੇ ਉਹਨੇ ਨਾ ਛਿਰ ਪਾੜ ਦਿੱਤਾ ਬਹੁਤ ਸੱਤਾਂ ਲਾਈਆਂ ਪਤਾ ਨਹੀਂ ਕੌਣ ਆਈ ਹਾਂ ਉਹ ਤਾਂ ਸੁਣਾਈ ਨਹੀਂ ਕਿ ਕੀ ਨਾ ਕੋਈ ਕੋਈ ਪਤਾ ਨਹੀਂ ਕੌਣ ਨਾ ਪਤਾ ਨਹੀਂ ਲੱਗਦਾ ਮੇਸ਼ਕਾਨ ਬਹੁਤ ਜ਼ਿਆਦਾ ਹੋਇਆ ਵਾ ਬਹੁਤ ਚੀਜ਼ਾਂ ਹੀ ਗੋੜ ਹੀ ਤੇ ਆਪਣੇ ਬਿਹਤਰੇ ਜੋ ਵੀ ਹਾਂਜੀ ਤੁਸੀਂ ਦੇ ਦਿੰਦੇ ਹਾਂਜੀ ਤੁਸੀਂ ਇੱਥੇ ਹੀ ਬੈਠੇ ਹੋ ਤੇ ਇੱਥੇ ਪੜਾਈ ਤੇ ਆ ਕੋ ਹਾਂ ਦਾਵਾ ਤਾਂ ਹੀ ਫਰਾਕੀ ਕਰਦਾ ਤੇ ਆਪਣੇ ਰਾਖੀ ਕਰਨ ਤੋਂ ਬਿਨੂ ਵੀ ਤੁਸੀਂ ਨੂੰ ਹਾਂ ਹਾਂ ਜੀ ਕੀ ਪਈਉਣਾ ਨਾ ਹੁੰਦਾ ਜੀ ਕੁਲਦੀਪ ਸਿੰਘ ਜੀ ਸਰ ਕੀ ਘਟਨਾ ਹੈ ਜੀ ਤੁਹਾਡੇ ਨਾਲ ਇਦਾਂ ਹੋਇਆ ਵੀ ਇਹ ਰੋਟੀ ਖਾਨ ਚੱਲ ਗਿਆ ਤੁਹਾਨੂੰ ਤੁਹਾਡੇ ਕਿ ਲੱਗਦੇ ਹਾਂ ਜੀ ਹਾਂ ਜੀ ਸਾਡੇ ਗਵਾਂਢੀ ਸਾਡਾ ਘਰਾਂ ਲੱਗ ਗਿਆ ਬਿਲਕੁਲ ਨੇੜੇ ਹੀ ਆ ਤੇ ਫਿਰ ਇਹ ਆ ਪੱਠੇ ਦੇ ਜਿਹੜੇ ਇਹਨੇ ਬੰਦੇ ਇੱਥੇ ਆ ਪਾਉਂਦੇ ਫਿਰ ਇਹਨਾਂ ਨੇ ਫੋਨ ਕੀਤਾ ਤੁਹਾਡੀ ਝੂਗੀਆਂ ਲੱਗ ਗਈ ਜੀ ਲੱਗ ਗਈ ਤੇ ਦੋ ਤਿੰਨ ਜਣੇ ਹੀ ਮੋਟਰਸਾਈਕਲ ਤੇ ਆਏ ਆ ਉਹ ਪੰਜਾਂ ਨੂੰ ਇਥੇ ਦਾਦਾ ਪੁੱਤਰ ਲੈ ਕੇ ਆਏ ਆ ਤੇ ਪਿੰਨੇ ਝੂਗੀਆਂ ਲਾ ਕੇ ਚੱਲ ਗਏ ਅਣਪਛਾਤੇ ਬੰਦੇ ਹਨ ਪਛਾਣਿਆ ਨਹੀਂ ਗਏ ਅਜਿਹੇ ਨਹੀਂ ਸਾਡ ਨੇ ਨਿਕਲਿਆ ਨਹੀਂ ਕਰਾਉਂਦੇ ਇਹਦੇ ਰੋਜ਼ਗਾਰ ਹੀ ਚੁੱਕੀ ਦਾ ਇੱਥੇ ਇਹ ਤੋਂ ਕੰਮ ਜ਼ਿਆਦਾ ਕਰਦਾ ਜਾਨ ਲਗ ਜਾ ਰਿਹਾ ਕੀ ਕੰਮ ਕੀ ਹੈ ਕੰਮ ਇਹਨਾਂ ਦਾ ਲੈਣ ਦਾ ਜਾਂ ਸੀਜ਼ਨ ਦਾ ਸੀਜ਼ਨ ਕੰਮ ਹੁੰਦਾ ਹੋਰ ਗਰਮੀ ਗਰਮੀ ਪਾਦ ਰਹਿਣਾ ਸਿਆਲ ਚ ਕੰਮ ਚੱਲਦਾ ਗੋੜ ਦਾ ਕੰਮ ਇਹਨਾਂ ਨੂੰ ਤੇ ਇੱਥੇ ਕੰਮ ਨੂੰ ਰੱਗ ਲੱਗੇ ਹਾਂਜੀ ਮੰਗ ਕੀ ਕਰਦੇ ਤੁਹਾਨੂੰ ਮੰਗ ਕਰਦੇ ਮੰਗੇ ਇਹ ਵੀ ਅਜਿਨਾਂ ਨੇ ਲਾਈ ਆ ਕੇ ਇਹਨਾਂ ਨੇ ਪੜਾਈ ਜਾਣਾ ਅਸੀਂ ਤਾਂ ਸੇੜ ਦਿੱਤੀ ਅੰਮ੍ਰਿਤ ਰਹੀ ਤੀਏ ਬਾਜੀ ਕੀ ਨਾਮ ਦਾ ਤਾਂ ਮੇਰਾ ਨਾਮ ਬਲਵਿੰਦਰ ਸਿੰਘ ਗੇਲਾ ਸਮਾਜ ਸੇਵਾ ਪਾਰਟੀ ਇੰਚਾਰਜ ਐਸਐਸਟੀ ਸੈੱਲ ਪੰਜਾਬ ਤੇ ਸਾਡੇ ਜਿਹੜਾ ਵਾ ਪੀਐਸ ਥਾਣਾ ਸਿਹਰ ਬੰਦਰ ਪੈਂਦਾ ਵਾ ਉਸ ਚੰਕੀਰ ਚਵਾਲ ਤੇ ਇਹ ਹਰਚਵਾਲ ਪੁਲ ਚੰਕੀ ਦੇ ਏਰੀਏ ਦੇ ਵਿੱਚ ਜਿਹੜਾ ਵਾ ਇਹ ਸਰਦਾਰ ਦਲਬੀਰ ਸਿੰਘ ਨੇ ਜਿਹੜਾ ਇਹ 12 10 12 ਸਾਲ ਤੋਂ ਜਿਹੜਾ ਵਾ ਇੱਥੇ ਵੇਲਣਾ ਲਾਇਆ ਹੋਇਆ ਹੈ ਝੁੱਗੀ ਬਣਾਈ ਹੋਈ ਸੀ ਤੇ ਗੋੜ ਬਣਾ ਕੇ ਜਿਹੜਾ ਵਾ ਇਹ ਵੇਚਿਆ ਜਾਂਦਾ ਸੀ ਇੱਥੇ ਸਾਡੇ ਦੋਵੇਂ ਮਾਤਾ ਪਿਤਾ ਜਿਹੜੇ ਸੀ ਉਹ ਇੱਥੇ ਰਾਤ ਨੂੰ ਵੀ ਰਹਿੰਦੇ ਹੁੰਦੇ ਸੀ ਤੇ ਕੱਲ ਜਿਹੜਾ ਪ੍ਰੀਬ ਪੌਣੇ 10 ਵਜੇ ਜਿਹੜਾ ਸੀ ਉਹ ਇੱਥੋਂ ਗਏ ਆ ਥੋੜੀ ਦੂਰੀ ਤੇ ਸਾਡਾ ਪਿੰਡ ਪੈਂਦਾ ਵਾ ਜੀ 1 ਕਿਲੋਮੀਟਰ ਤੇ ਰੋਟੀ ਖਾਣ ਵਾਸਤੇ ਗਏ ਮਾਤਾ ਨੂੰ ਹੁੰਡਾ ਪਈ ਆ ਤੇ ਇਧਰੋਂ ਫਿਰ ਗਵੰਡੀਆਂ ਦਾ ਫੋਨ ਇਹਨਾਂ ਨੂੰ ਚੱਲ ਗਿਆ ਕਿ ਤੁਹਾਡੀ ਸਾਮ ਦੇ ਵਿੱਚੋਂ ਜਿਹੜਾ ਵਾ ਉਹ ਅੱਗ ਉਹ ਸਮਾਮਨੀ ਵਜ ਗਏ ਅਜਾ ਦਾ ਤੇ ਸਾਨੂੰ ਨੂੰ ਅੱਗ ਲੱਗੀ ਆ ਬਹੁਤ ਜ਼ਿਆਦੀ ਮਤਲਬ ਅੱਗ ਬਣ ਗਈ ਆ ਤੇ ਇਹ ਫਿਰ ਫੋਨ ਉਹਨਾਂ ਦਾ ਅਟੈਂਡ ਕਰਕੇ ਉਸੇ ਵੇਲੇ ਜਲਦੀ ਜਲਦੀ ਮੇਰਾ ਬਰਦਰ ਤੇ ਮੇਰਾ ਜਿਹੜਾ ਇਹ ਫਾਦਰ ਵਾ ਤੇ ਕੁਝ ਗਵੰਡੀ ਵੀ ਇੱਥੇ ਆਏ ਆ ਤੇ ਉਹਨਾਂ ਨੇ ਵੀ ਇਹ ਜਿਹੜਾ ਵਾ ਵਾਰਦਾਤ ਹੁੰਦੀ ਜਿਹੜੀ ਵੇਖੀ ਹੈ ਜੀ ਤੇ ਇਸ ਦੇ ਨਾਲ ਸਾਰੇ ਇਹ ਆ ਕਿ ਇਹਦੀ ਬੈਕ ਸਾਈਡ ਜਿਹੜਾ ਵਾ ਇਹ ਤੁਸੀਂ ਜਿਹੜਾ ਵਾ ਦੇਖ ਵੀ ਰਹੇ ਆ ਵੀਡੀਓ ਵੀ ਜਿਹੜੀ ਆ ਉਹ ਪਬਲਿਕ ਤੁਸੀਂ ਕਰਦੀ ਆ ਤੇ ਜਿਹੜੇ ਘਠਾ ਵਾ ਤੇ ਭੱਠੇ ਦੀ ਲੇਬਰ ਜਿਹੜੀ ਆ ਇਹ ਸਤਿਸਗੜ ਤੋਂ ਆਏ ਆ ਆਪਣੇ ਬੱਚਿਆਂ ਸਮੇਤ ਪਰਿਵਾਰ ਸਮੇਤ ਰਹਿਣ ਦੇ ਆ ਇੱਟਾਂ ਦਾ ਕੰਮ ਕਰਦੇ ਆ ਜੀ ਇਹ ਪਿੱਛੇ ਝੁਗੀਆਂ ਵਾ ਇਸ ਮਹੀਨੇ ਦੇ ਵਿੱਚ ਹੀ ਜਿਹੜੀਆਂ ਵਾ ਨਾ ਇਹ ਆ ਸੇਵੀਵਾਰ ਦਾਤ ਵਾ ਇਥੇ ਕਈਆਂ ਨੂੰ ਮਤਲਬ ਸੱਟਾਂ ਵੀ ਲਾ ਜਾਂਦੇ ਮੋਬਾਈਲ ਲੈ ਜਾਂਦੇ ਸਮਾਨ ਚੋਰੀ ਕਰਕੇ ਲੈ ਜਾਂਦੇ ਆ ਜੀ ਸਾਰੇ ਆਮ ਇਥੇ ਆਉਂਦੇ ਆ ਵਾਰਦਾਤਾ ਹੁੰਦੀਆਂ ਲੱਗਦਾ ਇਹ ਅੱਗ ਲੱਈ ਗਈ ਕਿਸੇ ਇਹ ਅੱਗ ਜਿਹੜੀ ਆ ਇਹ ਲਾਈ ਗਈ ਆ ਜੀ اچਾਂ ਨੂੰ ਕਰਕੇ ਨਹੀਂ ਲੱਗੀ ਹਾਂ ਕੰਪਲੀਟ ਦਿੱਤੀ ਆ ਜੀ ਕਿੰਨਾ ਤੇ ਨੁਕਸਾਨ ਹੋ ਗਿਆ ਨੁਕਸਾਨ ਜਿਹੜਾ ਵਾ 2 ਲੱਖ ਦੇ ਕਰੀਬ ਹੋ ਗਿਆ ਵਾ ਜੀ ਕੰਮ ਦਾ ਤੇ ਕੰਮ ਇਹ ਜਿਹੜਾ ਸੀ ਗੋੜੇ ਸੀ ਨਾ ਇਥੇ ਹੁਣ ਜਿਹੜਾ ਇਹ ਗੋੜ ਬਣਾ ਕੇ ਮਤਲਬ ਰੱਖਿਆ ਹੀ ਇਹਨਾਂ ਨੇ ਦੋ ਕਮਰਟਲ ਗੋੜੇ ਹੀ ਉਹਦੇ ਬਿਸਤਰੇ ਹੀ ਕੋਈ ਹੋਰ ਸਮਾਨ ਵੀ ਹੈਗਾ ਇਹ ਜੀ